ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back Kawar bird pigeons. ਤੇ ਜਿਹੜਾ ਜੀ ਸੰਜੂ ਉਸਤਾਦ ਜੀ ਹੁਣੀ ਟੂਰਨਾਮੈਂਟ ਕਰਵਾ ਰਹੇ ਆ, ਲਾਟੀ ਉਸਤਾਦ ਜੀ ਹੁਣੀ, ਤੇ ਉਹਦੀਆਂ ਮੋਹਰਾਂ ਲੱਗਣਗੀਆਂ ਤੇ ਇੱਕ ਫ੍ਰੀ ਵਾਲਾ ਜਿਹੜਾ ਟੂਰਨਾਮੈਂਟ ਉੱਡ ਰਿਹਾ ਹਨਾ। ਤੇ ਆਹ ਵੇਖੋ ਜੀ, ਸੰਜੂ ਉਸਤਾਦ ਜੀ ਹੁਣਾਂ ਵਾਲਾ ਟੂਰਨਾਮੈਂਟ 'ਚ ਮੋਹਰਾਂ ਲੱਗਣ ਲੱਗੀਆਂ ਵਾ। ਤੇ ਲਿਆਓ ਕਬੂਤਰ ਜੀ, ਲਵਾਓ ਮੋਹਰਾਂ ਮਹਾਰਾਜ। ਆ ਲੱਗ ਲੱਗੀ ਮੋਹਰ, ਆ ਲੱਗੀ ਪਹਿਲੇ ਨੂੰ ਮੋਹਰ।
ਪਹਿਲਾ ਨਰ ਸ਼ਾਸਰ।
ਆ ਸ਼ਾਸਰਾ ਨਰ ਜੋ ਪਹਿਲਾ, ਠੀਕ ਆ।
ਬਾਅਦ ਇਕੱਠੇ।
ਆ ਮਾਦੀ ਆ ਜੀ, ਆ ਮਾਦੀ ਨੂੰ ਮੋਹਰ ਲੱਗੀ ਜੋ, ਠੀਕ ਆ। ਤੇ ਨਰ ਜੇ, ਨਰ ਨੂੰ ਵੀ ਮੋਹਰ ਕਲੈਰੀਫਾਈ ਕਰ ਦੋ ਮਾੜੀ ਲੱਗੀ ਜੀ। ਆ ਮਾਦੀ ਆ, ਇੱਕ ਮਿੰਟ ਵਿਖਾਇਓ ਜਰਾ ਮੋਹਰ ਵਿਖਾਈ, ਮੋਹਰ ਮੋਹਰ ਮੋਹਰ। ਆ ਮਾਦੀ ਨੂੰ ਮੋਹਰ ਲੱਗੀ ਆ, ਵਿਖਾਈ ਇਹਦਾ ਚਿਹਰਾ ਮੋਹਰਾ।
ਗੋਲਡਨ
ਗੋਲਡਨ ਮਾਦੀ ਆ ਜੀ ਇਹ, ਠੀਕ ਆ।
ਲਾਲ।
ਚਲੋ ਜੀ। ਹੂੰ ਹੂੰ ਲਓ ਜੀ, ਹੁਣ ਲੱਗੀ ਜੇ ਮੋਹਰ ਭਾਈ, ਠੀਕ ਹੈ।
ਕਬੂਤਰ ਵਿਖਾ ਲਓ।
ਆ ਕੁੱਕ ਵਿਖਾ ਦਿਓ ਜੀ। ਲਓ ਜੀ, ਆ ਜਾਓ, ਠੀਕ ਹੈ। ਆ ਮੋਹਰ ਖੋਲ ਕੇ ਰੱਖ ਦੇ ਸਾਈਡ ਤੇ।
ਰੱਖੋ ਤੇ ਸਹੀ, ਰੱਖੋ ਸਹੀ, ਸਾਈਡ ਤੇ ਰੱਖੋ ਕਿਤੇ।
ਆ ਮੋਹਰ ਲੱਗੀ ਹੈ ਜੀ। ਇੱਕ ਮਿੰਟ, ਇੱਕ ਮਿੰਟ ਰਹਿਣ ਦਿਆ ਕਰ, ਉੱਤੇ ਵੇਖ ਲੈਂਦਾ ਕਰ। ਆ ਲੱਗੀ ਮੋਹਰ ਜੀ, ਠੀਕ ਹੈ। ਲਓ ਜੀ, ਆ ਲੱਗ ਲੱਗੀ ਜੇ ਮੋਹਰ ਆ ਕਰਾਸ਼ੂ ਕਬੂਤਰ ਨੂੰ, ਆ ਲੱਗੀ ਜੇ ਮੋਹਰ, ਠੀਕ ਹੈ ਜੀ। ਆ ਜਾਓ ਚੀਨਾ ਕਬੂਤਰ। ਆ ਲਵਾਤੀ ਆ ਜੀ ਇਹਨਾਂ ਨੇ ਮੋਹਰ, ਉਹ ਲਾਖੀ ਮਾਦੀ ਕੱਢਤੀ ਹੋਈ ਆ। ਲਓ ਜੀ, ਪੰਜ ਨਰ ਤਿੰਨ ਮਾਦੀਆਂ, ਛੱਤ ਸਰਵਣ ਵੀਰ ਜੀ ਦੀ, ਠੀਕ ਹੈ ਜੀ। ਲਓ ਜੀ, ਆ ਵੇਖ ਲਓ ਸਾਰੇ ਮੇਰੇ ਭਰਾ, ਆ ਜਾਓ। ਉਹ ਜਿਹੜੀ ਲਾਖੀ ਮਾਦੀ ਸੀ ਉਹ ਅਸੀਂ ਕੱਢਤੀ ਆ ਜੀ ਵਿੱਚੋਂ, ਉਹਦੀ ਜਗ੍ਹਾ ਇਹਨਾਂ ਨੇ ਸ਼ਾਸਰਾ ਕਬੂਤਰ ਪਾ ਲਿਆ, ਠੀਕ ਹੈ ਜੀ। ਚਲੋ ਜੀ, ਲਓ ਜੀ, ਆ ਜੌਂਸਰੀ ਮਾਦੀ ਆ। ਛੱਤ ਕਿਹੜੀ ਆ?
ਬੋਬੀ ਤੋਂ ਬੋਬੀ ਭਾਈ,
ਬੋਬੀ ਭਾਈ ਦੀ ਛੱਤ।
ਆ ਬੋਬੀ ਭਾਈ ਦੀ ਛੱਤ ਤੋਂ ਇਹ ਵੀ ਮਾਦੀ ਜੌਂਰੀ ਨੂੰ ਮੋਹਰ ਲੱਗ ਗਈ ਉਸਤਾਦ ਜੀ।
ਆ ਜੋ ਮੋਹਰ ਲੱਗ ਗਈ, ਠੀਕ ਹੈ ਜੀ। ਵੇਖ ਲਓ ਭਾਈ ਮੋਹਰ।
ਚੁੱਕ ਲਓ।
ਚਲੋ ਜੀ, ਲਓ ਜੀ, ਆ ਇੱਕ ਮਿੰਟ, ਇੱਕ ਮਿੰਟ।
ਮੋਰਾ ਕਬੂਤਰ ਲੱਗਾ ਇਹਨੂੰ ਮੋਹਰ
ਆ ਜੀਰਾ ਜੌਂਸਰਾ ਕਬੂਤਰ ਹੈ ਜੀ, ਆ ਲੱਗੀ ਜੀ ਇਹਨੂੰ ਮੋਹਰ, ਠੀਕ ਹੈ ਜੀ। ਆ ਵੇਖ ਲਓ ਭਾਈ, ਆ ਜੋ ਮੋਹਰ। ਚਲੋ ਜੀ, ਆ ਨੀਲੇ ਰੰਗ ਲੱਗੇ ਜੋ ਇਹਨੂੰ। ਆ ਜੋ ਆ ਕਬੂਤਰ ਜੋ, ਆ ਮਾਦੀ ਜੋ। ਆ ਜੀ ਦੋ ਕਲੀ ਦਾ ਬੱਚਾ ਵੀਰ ਦਾ, ਤੇ ਆ ਲੱਗੀ ਵੀਰ ਦੇ ਮੋਹਰ। ਇਹ ਮੋਹਰ ਵਿਖਾ ਦੀ ਜਰਾ। ਆ ਜੋ ਮੋਹਰ ਜੀ, ਠੀਕ ਹੈ ਜੀ। ਜੀਰਾ ਬੱਚਾ ਜੋ, ਛੱਡ ਵੀਰੇ ਨੂੰ ਤੇ ਆ ਬੱਚਾ ਜੋ ਜੀ ਦੋ ਪਰ ਦਾ, ਠੀਕ ਹੈ ਜੀ। ਲਓ ਜੀ, ਡੱਬ ਵਾਲੀ ਮਾਦੀ ਆ ਗਈ ਅੱਗੇ, ਠੀਕ ਹੈ। ਆ ਡੱਬ ਵਾਲੀ ਮਾਦੀ ਦੇ ਲੱਗਣ ਲੱਗੀ ਮੋਹਰ। ਇੱਕ ਮਿੰਟ, ਮੋਹਰ ਚੈੱਕ ਕਰਾ ਦਿਓ ਜੀ।
ਚੌਥੀ ਹੈ।
ਆ ਲਓ ਜੀ, ਆ ਜੋ ਡੱਬ ਵਾਲੀ ਮਾਦੀ ਦੇ ਮੋਹਰ ਲੱਗ ਗਈ ਜੋ, ਠੀਕ ਹੈ। ਇਹ ਲਓ ਜੀ, ਠੀਕ ਹੈ ਜਨਾਬ, ਡੱਬ ਵਾਲੀ ਮਾਦੀ ਦੇ ਮੋਹਰ ਲੱਗ ਗਈ। ਲਓ ਜੀ, ਲਓ ਜੀ, ਆ ਉਤਰਿਆ ਤੇ ਇਹਦੇ ਆਪਾਂ ਮੋਹਰ ਲਾਤੀ ਹੋਈ ਆ, ਵੇਖੋ ਜੀ।
ਪੰਜਵਾਂ ਜੀ ਉਸਤਾਦ ਜੀ।
ਠੀਕ ਹੈ ਜੀ, ਆ ਚਿੱਟੇ ਪਰ ਦੇ ਉੱਤੇ ਮੋਹਰ ਲੱਗੀ ਜੋ। ਠੀਕ ਹੈ ਜਨਾਬ। ਚਲੋ ਜੀ, ਲਓ ਜੀ, ਆ ਜੀ ਛੇਵਾਂ ਕਬੂਤਰ ਜੋ ਆ ਲੱਗੀ ਜੋ ਜੀ ਮੋਹਰ।
ਨਹੀਂ ਹੈਗਾ ਛੇਵਾਂ, ਛੇਵਾਂ ਜੀ।
ਠੀਕ ਹੈ ਜੀ, ਇਹ ਨਰ ਹੈਗਾ ਜੋ ਜੀ, ਵਿਖਾ ਦਿਓ ਜੀ, ਨੀਲਾ ਰੰਗ ਲੱਗਾ ਥੱਲੇ ਇਹਦੇ।
ਨਾਰੇ ਨਾਰੇ ਚਿੱਟੀਆਂ ਅੱਖਾਂ।
ਆ ਜਾਓ ਜੀ ਨਰ। ਠੀਕ ਹੈ। ਲਓ ਜੀ, ਸੱਤਵੀਂ ਸ਼ਾਸਰੀ ਕਬੂਤਰੀ ਨੂੰ ਮੋਹਰ ਲੱਗਣ ਡਈ ਹੈ ਜੀ। ਆ ਲੱਗੀ ਜੀ ਸੱਤਵੀਂ ਸ਼ਾਸਰੀ ਕਬੂਤਰੀ ਨੂੰ ਮੋਹਰ।
ਮਾਦੀ ਵਿਖਾ ਦੇ।
ਠੀਕ ਹੈ ਜੀ, ਆ ਮਾਦੀ ਵਿਖਾ ਦਿਓ ਜੀ, ਆ ਮਾਦੀ। ਠੀਕ ਹੈ ਜੀ, ਆ ਜਾਓ ਮਾਦੀ। ਅੱਠਵਾਂ ਕਬੂਤਰ ਆ, ਆ ਲੱਗੀ ਜੋ ਮੋਹਰ ਇਹਨੂੰ।
ਪੀ ਲੱਖਾ ਜੀ।
ਠੀਕ ਆ, ਆ ਪੀ ਰੱਖਾ ਹੈਗਾ ਜੋ ਆ। ਠੀਕ ਹੈ, ਆ ਕਬੂਤਰ ਜੀ।
ਆ ਵੀਰ ਜੀ ਆਪਣਾ
ਠੀਕ ਆ। ਲੋ ਜੀ, ਹੁਣ ਆਪਾਂ ਵੀਰਾ ਲਾ ਗਏ ਆ, ਇੱਧਰ ਲੱਗੇ ਆ ਮੋਹਰਾਂ ਲਾਉਣ ਜੀ ਕਬੂਤਰਾਂ ਨੂੰ।
ਭਾਈ
ਕਬੂਤਰ ਆ।
ਕਬੂਤਰ ਹੈਗਾ ਸਾਰੀ। ਹਾਂ ਹਾਂ।
ਲੋ ਜੀ, ਆ ਪਹਿਲਾ ਕਬੂਤਰ ਜੋ ਤੈਨੂੰ ਲੱਗਣ ਲੱਗੀ ਜੋ ਮੋਹਰ। ਲਾ ਦੇ, ਇੱਕ ਮਿੰਟ, ਇੱਕ ਮਿੰਟ। ਲਓ ਜੀ, ਆ ਪੂਛ ਤੇ ਲੱਗੀ ਮੋਹਰ। ਠੀਕ ਹੈ ਜੀ, ਪਹਿਲੇ ਜਾਨਵਰ ਨੂੰ।
ਪਹਿਲੇ ਜਾਨਵਰ ਤੇ ਜੀ ਨਰ ਤੇ।
ਲਓ ਜੀ, ਆ ਮਾਦੀ ਆ, ਇਹਨੂੰ ਲੱਗੀ ਮੋਹਰ, ਇਹ ਆ ਲੱਗੀ ਜੋ ਜੀ ਮੋਹਰ।
ਦੂਜੀ ਮਾਦੀ ਉਸਤਾਦ ਜੀ ਮੋਹਰ ਲਾਤੀ ਜੀ।
ਠੀਕ ਆ, ਦੂਸਰੀ ਮਾਦੀ ਨੂੰ ਮੋਹਰ ਲੱਗੀ ਜੋ ਭਾਈ। ਠੀਕ ਹੈ ਜੀ, ਆ ਜੋ ਕਰਾਸ਼ਨ ਜੀ ਮਾਦੀ ਜੋ ਆ। ਲਓ ਜੀ, ਆ ਗੋਲਡਨ ਮਾਦੀ ਜੋ ਇਹਦੀ ਇੱਕ ਆ ਲੱਗੀ ਜਿਹਦੇ ਮੋਹਰ। ਠੀਕ ਹੈ ਜੀ। ਲਓ ਜੀ, ਮਾਦੀ ਵਿਖਾ ਦਿਓ ਭਾਈ। ਆ ਜਾਓ
ਲਓ ਜੀ ਉਸਤਾਦ ਜੀ,
ਜੌਨਸਰੀ ਮਾ
ਜੌਂਸਰੀ ਮਾਦੀ, ਜੌਂਸਰਾ ਕਬੂਤਰ ਹੈ ਭਾਜੀ ਇਹ। ਠੀਕ ਹੈ ਜੀ।
ਯੋਰਾ ਕਬੂਤਰ ਉਸਤਾਦ ਜੀ।
ਲਓ ਜੀ, ਆ ਪੂਛ ਦੇ ਉੱਤੇ ਲੱਗਣ ਲੱਗੀ ਜੋ ਮੋਹਰ। ਲਓ ਜੀ, ਆ ਲੱਗੀ ਜੋ ਮੋਹਰ। ਠੀਕ ਹੈ ਜੀ, ਜੌਂਸਰੇ ਕਬੂਤਰ ਨੂੰ ਕਰਾਸ਼ੀ ਜਾਲਦਾਰ।
ਆ ਲਾਖੀ ਜਾਲਦਾਰ ਫੜ।
ਠੀਕ ਹੈ। ਇਹ ਲਓ ਜੀ, ਆ ਲੱਗਣ ਲੱਗੀ ਮੋਹਰ, ਆ ਲੱਗੀ ਜੋ ਚਿੱਟੇ ਪਰਦੇ ਉੱਤੇ ਮੋਹਰ ਭਾਜੀ।
ਲਓ ਜੀ ਕਰਾਸ਼ੂ ਜਾਲਦਾਰ ਕਬੂਤਰ ਜੋ
ਠੀਕ ਹੈ ਜੀ, ਕਰਾਸ਼ੂ ਜਾਲਦਾਰ ਕਬੂਤਰ ਹੈਗਾ ਜੀ। ਲਓ ਜੀ, ਆ ਗੋਲਡਨ ਕਬੂਤਰ ਜੋ ਆ।
ਗੋਲਡਨ ਕਬੂਤਰ ਉਸਤਾਦ ਜੀ।
ਠੀਕ ਹੈ।
ਇੱਕ ਇੱਕ ਨੇ ਕਹਿ ਤਾ, ਇੱਕ ਮਿੰਟ,
ਲਓ ਜੀ, ਆ ਲੱਗੀ ਜੋ ਇਹਦੀ ਭਾਈ ਮੋਹਰ। ਠੀਕ ਹੈ, ਗੋਲਡਨ ਕਬੂਤਰ ਨੂੰ ਲੱਗੀ ਜੋ ਮੋਹਰ। ਆਹ ਦੇਖ ਲਓ,
ਇੱਕ ਨੇ।
ਦੋ ਪਰ ਦੇ ਬੱਚੇ ਨੂੰ ਉਸਤਾਦ ਜੀ ਮੋਹਰ ਲੱਗਦੀ ਸੰਨੀ ਵੀਰ ਦੀ ਛੱਤ ਤੇ।
ਆ ਦੋ ਪਰ ਦਾ ਬੱਚਾ ਜੋ ਵੀਰ ਜੀ। ਠੀਕ ਹੈ, ਇਧਰੋਂ ਵੇਖ ਲਓ, ਇਧਰੋਂ ਵੇਖ ਲਓ, ਦੋ ਪਰ ਦਾ ਬੱਚਾ ਜੋ। ਠੀਕ ਹੈ ਜੀ, ਤੇ ਆ ਦੋ ਪਰ ਦੇ ਬੱਚੇ ਦੇ ਉੱਤੇ ਮੋਹਰ ਲੱਗਣ ਲੱਗੀ ਜੋ। ਆ ਲੱਗੀ ਜੋ ਭਾਈ ਮੋਹਰ, ਆ ਦੋ ਪਰ ਦਾ ਬੱਚਾ ਜੋ।
ਆਹੋ ਠੀਕ ਆ ਯਾਰ। ਸੰਨੀ, ਸੰਨੀ ਬਾਈ ਚ।
ਠੀਕ ਹੈ ਜੀ, ਠੀਕ ਹੋ ਗਿਆ ਜੀ। ਲਓ ਜੀ, ਅੱਠਵਾਂ ਕਬੂਤਰ ਜੋ ਆ ਕਰਾਸ਼ੂ, ਚਿੱਟਾ ਕਰਾਸ਼ੂ ਜੋ ਆ।
ਅੱਠਵਾਂ ਕਬੂਤਰ ਉਸਤਾਦ ਜੀ ਕਰਾਸ਼ੂ।
ਠੀਕ ਹੈ ਜੀ, ਇੱਕ ਮਿੰਟ, ਮੋਹਰ ਫਾਈ ਆ ਜੀ, ਇਹ ਮੋਹਰ ਲੱਗੀ ਹੋਈ ਆ ਅੱਠਵੇਂ ਕਬੂਤਰ ਨੂੰ। ਠੀਕ ਹੈ ਜੀ। ਹਾਂਜੀ ਜੀ, ਆ ਵੇਖ ਲਓ ਜੀ, ਇੱਕ ਦੋ ਪਰ ਦਾ ਬੱਚਾ ਹੈਗਾ ਜੋ। ਠੀਕ ਹੈ ਜੀ, ਦੋ ਮਾਦੀਆਂ ਹੈਗੀਆਂ ਜੋ, ਤੇ ਬਾਕੀ ਜਿਹੜੇ ਆ ਨਰ ਹੈਗੇ ਜੋ ਆ। ਠੀਕ ਹੈ ਜੀ, ਆਹ ਹੈਗਾ ਜੋ ਦੋ ਪਰ ਦਾ ਬੱਚਾ ਭਾਈ। ਠੀਕ ਹੈ, ਇਹ ਵੀਡੀਓ ਤੁਹਾਨੂੰ Kawar batth PIGEON ਦੇ ਉੱਤੇ ਮਿਲੇਗੀ ਜੀ, YouTube channel ਤੇ।
ਫੋਨ ਗਰਮੀ ਬੜੀ ਉਸਤਾਦ।
ਚੱਲ ਯਾਰ। ਹਾਂਜੀ ਜੀ, ਜੀ ਜੀ। ਲਓ ਜੀ, ਆ ਸ਼ਾਸਰਾ ਕਬੂਤਰ ਜੋ। ਠੀਕ ਆ, ਆਲਖਾਂ ਦਾ ਆ ਲੱਗਣ ਲੱਗੀ ਜੋ ਮੋਹਰ, ਆ ਲੱਗ ਗਈ ਹੈ ਜੀ ਮੋਹਰ ਇਹਨੂੰ।
ਫੜ ਸੰਨੀ ਭਾਈ।
ਲਓ ਜੀ, ਆ ਸਲਾਰਾ ਕਬੂਤਰ ਜੋ। ਠੀਕ ਆ, ਕਾਲੇ ਪੱਲੇ ਜੋ ਇਹਦੇ, ਤੇ ਆ ਲੱਗਣ ਲੱਗੀ ਇਹਨੂੰ ਮੋਹਰ। ਲਓ ਜੀ, ਆ ਲੱਗ ਗਈ ਜੋ ਮੋਹਰ ਇਹਨੂੰ। ਠੀਕ ਹੈ ਜੀ।
ਉਹ ਆਪਣੀ ਨਹੀਂ ਹੈਗਾ ਡਬਲ ਮੋਟੋ।
ਲਓ ਜੀ, ਆ ਜਾਲਦਾਰ ਮਾਦੀ ਜੋ ਆ, ਕਬੂਤਰ ਹੈ ਜਾਲਦਾਰ ਜੀ।
ਕਬੂਤਰ ਕਬੂਤਰ ਹੈ।
ਠੀਕ ਆ। ਲਓ ਜੀ, ਆ ਲੱਗੀ ਮੋਹਰ ਇਹਦੇ।
ਠੀਕ ਹੈ ਜੀ।
ਠੀਕ ਹੈ ਜੀ। ਲਓ ਜੀ, ਆ ਲਾਲ ਅੱਖਾਂ ਦਾ ਜੀਰਾ ਕਬੂਤਰ ਆ। ਠੀਕ ਹੈ ਜੀ, ਲਾਓ ਜੀ ਇਹਦੇ ਮੋਹਰ।
ਲਓ ਜੀ, ਆ ਲੱਗੀ ਇਹਦੇ ਮੋਹਰ। ਠੀਕ ਹੈ ਜੀ। ਲਓ ਜੀ, ਆਹ ਕਬੂਤਰ ਹੈਗਾ ਜੋ ਇੱਕ, ਠੀਕ ਆ, ਚੌਂਸਰਾ ਕਬੂਤਰ ਆ। ਆ ਇਹਦੀ ਲੱਗੀ ਪੂਛ ਤੇ ਮੋਹਰ, ਇਹ ਆ ਲੱਗੀ ਜੋ ਮੋਹਰ।
ਲੱਗ ਗਈ ਉਸਤਾਦ ਜੀ ਵੇਲੀ।
ਠੀਕ ਹੈ ਜੀ। ਲਓ ਜੀ, ਇੱਕ ਮਿੰਟ, ਹਾਂ ਕਲੀਅਰ ਹੋ ਗਈ ਮੋਹਰ ਜੀ। ਇਹ ਲਓ ਜੀ, ਆ ਜੀ, ਠੀਕ ਆ। ਲਓ ਜੀ, ਆ ਮਾਦੀ ਨੂੰ ਆ ਲੱਗੀ ਜੋ ਮੋਹਰ। ਠੀਕ ਹੈ ਜੀ।
ਤੇ ਰਹਿ ਗਏ ਯਾਰ ਵੀ।
ਲਓ ਜੀ, ਆ ਜੌਂਸਰਾ ਕਬੂਤਰ ਜੋ। ਲਓ ਜੀ, ਆ ਲੱਗੀ ਜੋ ਪੂਛ ਤੇ ਮੋਹਰ। ਠੀਕ ਹੈ ਜੀ। ਇਹਦੇ ਵਿੱਚ ਜੀ ਦੋ ਮਾਦੀਆਂ ਜੋ ਤੇ ਛੇ ਨਰ ਹੈਗੇ ਜੋ। ਠੀਕ ਹੈ ਜੀ। ਆ ਵੇਖ ਲਓ, ਇਹ ਛੱਤ ਹੈਗੀ ਜੋ ਚੰਨੇ ਵੀਰ ਦੀ ਮਕਬੂਲਪੁਰਿਓਂ।
ਚੰਨੇ ਵੀਰ ਦੀ ਮਕਬੂਲਪੁਰੋਂ।
ਠੀਕ ਹੈ ਜੀ। ਹਾਂਜੀ ਜੀ, ਆ ਆਏ ਹੁਣ ਆਪਾਂ ਛੱਤ ਤੇ। ਠੀਕ ਹੈ ਜੀ, ਮੁਖਤਿਆਰ ਵੀਰ ਦੀ ਛੱਤ ਤੇ ਆਏ ਹੋਏ ਆ ਮੋਹਰਾਂ ਲਾਉਣ। ਠੀਕ ਹੈ ਜੀ। ਤੇ ਇਹ ਛੱਤ ਸਾਨੂੰ ਮਿਲੀ ਸੀ, ਇੱਥੇ ਮੋਹਰਾਂ ਅਸੀਂ ਲਾਉਣ ਆਏ ਆਏ ਆ ਜੀ।
ਨੱਬੇ ਨੜਿਨਵੇਂ।
ਲਓ ਜੀ, ਆ ਪਹਿਲੀ ਮੋਹਰ ਲੱਗਣ ਲੱਗੀ ਆ, ਵੇਖੋ। ਠੀਕ ਹੈ ਜੀ, ਮਾਦੀ ਨੂੰ। ਚਲੋ ਠੀਕ ਹੈ ਜੀ। ਇਹ ਜੈਲਦਾਰ ਮਾਦੀ ਇੱਕ ਆ ਇਹਨਾਂ ਦੀ। ਲਓ ਜੀ, ਆ ਲੱਗੀ ਜੀ ਮੋਹਰ ਇਹਦੇ। ਠੀਕ ਹੈ ਜੀ। ਲਓ ਜੀ, ਇਹ ਤੀਸਰੀ ਮਾਦੀ ਆ। ਇੱਕ ਮਿੰਟ, ਆ ਲੱਗੀ ਜੀ ਤੀਸਰੀ ਮਾਦੀ ਨੂੰ ਮੋਹਰ। ਠੀਕ ਹੈ ਜੀ, ਮਾਦੀ ਆ।
ਇਹ ਵੀ ਮਾਦੀ ਉਸਤਾਦ ਜੀ ਚੌਥੀ।
ਠੀਕ ਹੈ ਜੀ, ਚੌਥੀ ਤੇ ਡਬਲ ਮੋਹਰ ਲਗਾਓ ਜੀ।
ਪੰਜੇ ਵਗੈਰਾ।
ਆ ਲੱਗੀ ਜੋ ਜੀ ਮੋਹਰ। ਠੀਕ ਹੈ ਜੀ। ਲਓ ਮੇਰੇ ਭਰਾ, ਚੈੱਕ ਕਰ ਲਓ ਜੀ। ਇਹ ਨਰ ਜੋ ਪੰਜਵਾਂ ਇਹਨਾਂ ਦਾ ਠੀਕ। ਅੱਖ ਵਿਖਾ ਦੇ ਨਰ ਦੀ ਮਾੜੀ ਜੀ, ਅੱਖ ਵਿਖਾਈ ਮਾੜੀ ਜੀ। ਲਓ ਜੀ, ਆਹ ਅੱਖ ਦਾ ਨਰ ਜੋ। ਠੀਕ ਹੈ ਜੀ। ਲਓ ਜੀ, ਇਹਨੂੰ ਲੱਗਣ ਲੱਗੀ ਆ ਜੀ ਮੋਹਰ। ਲਾਓ ਜੀ ਮੋਹਰ।
ਲਓ ਵਰਨ ਵੀਰ ਜੀ।
ਲਓ ਜੀ, ਆਹ ਲੱਗ ਗਈ ਹੈ ਜੀ ਇਹਨੂੰ ਮੋਹਰ। ਠੀਕ ਹੈ ਜੀ। ਲਓ ਜੀ, ਵਧੀਆ ਛੇਵਾਂ ਨਰ ਜੋ ਆ ਵੀ। ਠੀਕ ਆ। ਦੋਵੇਂ ਪਾਸੇ ਚਿੱਟੇ ਪੱਲੇ ਜੋ ਆ, ਪੂਛ 'ਚ ਚਿੱਟਾ ਖੰਭ ਜੋ। ਇੱਕ ਮਿੰਟ, ਉਹ ਮੋਹਰ। ਲਓ ਜੀ, ਆਹ ਲੱਗ ਗਈ ਜੋ ਮੋਹਰ ਇਹਦੀ। ਠੀਕ ਹੈ। ਲਓ ਜੀ, ਨਰ ਹੈਗਾ ਜੀ, ਸਭ ਚੀਨਾ ਆ ਨਰ ਆ। ਆ ਵੇਖ ਲਓ ਇਹਦਾ ਕਲਰ। ਠੀਕ ਹੈ ਜੀ। ਆ ਜੋ ਇਹਦੀ ਦੁਮ। ਲਾਓ ਜੀ ਪੂਛ ਮੋਹਰ। ਲਓ ਜੀ, ਆਹ ਲੱਗ ਗਈ ਇਹਦੀ ਮੋਹਰ ਜੀ। ਠੀਕ ਹੈ ਜੀ। ਲਓ ਮੇਰੇ ਭਰਾ, ਨਰ ਹੈਗਾ ਜੋ ਭਾਈ ਪੂਰਾ। ਆ ਜੀ ਇਹਨਾਂ ਦਾ ਕਰਾਸ਼ੂ ਕਬੂਤਰ ਹੈ, ਬੜਾ ਹੀ ਚਿਰ ਬਾਅਦ ਵੇਖਿਆ, ਕੋਈ ਵੀਰ ਭਰਾ ਪਾਉਣ ਲੱਗਾ। ਠੀਕ ਹੈ ਜੀ। ਲਓ ਜੀ, ਇਹ ਕਰਾਸ਼ੂ ਕਬੂਤਰ ਜੋ, ਤੇ ਆਹ ਲੱਗਣ ਲੱਗੀ ਜੋ ਕਰਾਸ਼ੂ ਕਬੂਤਰ ਤੇ ਮੋਹਰ। ਇੱਕ ਮਿੰਟ ਵੀਰ, ਆਹ ਲੱਗ ਗਈ ਜੀ ਮੋਹਰ ਇਹਦੇ ਕਰਾਸ਼ੂ ਕਬੂਤਰ ਦੇ। ਠੀਕ ਹੈ ਜੀ। ਲਓ ਜੀ,
ਕਬੂਤਰ ਛੱਡੋ ਸਾਰੇ ਬਾਹਰ।
ਲਓ ਜੀ, ਆ ਜੀ ਇਹਨਾਂ ਦੇ ਕਬੂਤਰ ਜੋ।
ਲਓ ਜੀ ਆ ਵੀਰ ਜੀ ਮੁਖਤਿਆਰ ਵੀਰ ਦੀ ਛੱਤ ਤੇ ਮੋਹਰਾਂ ਲੱਗ ਗਈਆਂ ਕਬੂਤਰਾਂ ਨੂੰ, ਚਾਰ ਹੀ ਨਰ ਜੋ ਤੇ ਚਾਰ ਹੀ ਮਾਦੀਆਂ ਉਸਤਾਦ ਜੀ।
ਠੀਕ ਹੈ ਜੀ। ਆਹ ਵਿਊ ਹੈਗਾ ਜੋ ਜੀ ਇਹਨਾਂ ਦਾ। ਆ ਵੇਖ ਲਓ ਜਹਾਜ਼ਗੜ੍ਹ।
ਜਹਾਜ਼ਗੜ੍ਹ ਕਰੇਗੀ ਮੌਜ, ਕਹਿ ਦੇ ਉਹਨੂੰ।
ਠੀਕ ਹੈ ਜੀ, ਜਹਾਜ਼ਗੜ੍ਹ ਵਾਲੀ ਛੱਤ ਇਹਨਾਂ ਦੀ।